ਹਾਂਜੀ, ਮੈਂ ਬਣਾਇਆ ਵਾ ਪਨੀਰ। ਸੋ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਗਟ ਹੈਲਥ ਪ੍ਰੋਗਰਾਮ ਸ਼ੁਰੂ ਕਰੋਗੇ, ਉਹਦੇ ਵਿੱਚ ਆਪਾਂ ਲੋ ਫੈਟ ਪਨੀਰ, ਟੋਫੂ, ਇਹ ਵਾਲੇ ਆਪਾਂ ਆਪਣੀ ਡਾਈਟ 'ਚ ਐਡ ਕਰਾਂਗੇ। ਸੋ ਜਿਸ ਤਰ੍ਹਾਂ ਕਿ ਆਪਣਾ ਸਪੈਸ਼ਲੀ ਜਦੋਂ ਫੋਰਨ ਵਿੱਚ ਆਪਾਂ ਲੈਣ ਜਾਂਦੇ ਹਾਂ ਪਨੀਰ, ਥੋੜ੍ਹਾ ਜਿਹਾ ਪਨੀਰ ਮਿਲਦਾ ਤੇ ਆਪਾਂ ਨੂੰ ਕਾਫੀ ਡਾਲਰ ਉਹਦੇ ਲੱਗ ਜਾਂਦੇ ਆ। ਸੋ ਇਹਦੇ ਲਈ ਤੁਸੀਂ ਕੀ ਕਰ ਸਕਦੇ ਜੇ, ਲੋ ਫੈਟ ਆਪਣਾ ਮਿਲਕ ਲਿਆ ਸਕਦੇ ਜੇ ਤੇ ਉਹਦਾ ਘਰੇ ਹੀ ਤੁਸੀਂ ਬਣਾ ਸਕਦੇ ਜੇ। ਸੋ ਇੱਕ ਤੇ ਫਰੈਸ਼ ਹੋਊਗਾ, ਜਦੋਂ ਤੁਹਾਨੂੰ ਲੋੜ ਆ ਭਾਵੇਂ ਇੱਕ ਦੋ ਦਿਨਾਂ ਲਈ ਬਣਾ ਕੇ ਇਕੱਠਾ ਰੱਖ ਲਓ, ਤੇ ਦੂਸਰਾ ਇਹ 'ਚ ਕੋਈ ਪ੍ਰੈਜ਼ਰਵੇਟਿਵਸ ਨਹੀਂ ਹੋਣਗੇ। ਸੋ ਇੱਕ ਫਰੈਸ਼ ਤੇ ਇੱਕ ਵਧੀਆ ਵਾਲਾ ਆਪਾਂ ਜਿਹੜਾ ਵਾ ਯੂਜ਼ ਕਰ ਸਕਦੇ ਆ। ਸੋ ਬਹੁਤ ਹੀ ਈਜ਼ੀ ਵੇ ਹੈਗਾ ਵਾ ਤੇ ਸਾਰਿਆਂ ਨੂੰ ਬਣਾਉਣਾ ਤੇ ਆਉਂਦਾ ਹੀ ਆ। ਕੋਈ ਵੀ ਇਹਦੇ ਵਿੱਚ ਆਪਾਂ ਸਿਟਰਿਕ ਚੀਜ਼ ਪਾ ਦੇਣੀ, ਭਾਵੇਂ ਦਹੀਂ ਪਾ ਲਓ, ਨਿੰਬੂ ਪਾ ਲਓ, ਸੋ ਵਾਟਐਵਰ ਜੋ ਵੀ ਜੋ ਤੁਹਾਡੇ ਕੋਲ ਅਵੇਲੇਬਲ ਹੈਗਾ ਵਾ। ਸੋ ਇਸੇ ਤਰ੍ਹਾਂ ਹੀ ਤੁਸੀਂ ਘਰ ਵਿੱਚ ਬਣਿਆ ਖਾਣਾ ਖਾ ਕੇ ਤੇ ਬਹੁਤ ਹੀ ਜੰਮੀ ਜੰਮੀ ਖਾਣੇ ਖਾ ਕੇ ਮੇਰੇ ਨਾਲ weight loss ਕਰ ਸਕਦੇ ਜੇ। ਤੇ ਉਹਦੇ ਲਈ ਤੁਸੀਂ ਮੈਨੂੰ ਕੀ ਕਰਨਾ, ਮੈਸੇਜ, ਬਾਏ, ਮੈਸੇਜ ਮੀ।